ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਬੀਰ ਸਿੰਘ ਮੁਸਕਾਬਾਦ। ਅੱਜ ਮੈਂ ਪਹੁੰਚਿਆ Advocate ਸਤਨਾਮ ਸਿੰਘ ਜੀ ਅਮਲੋਹ ਵਾਲਿਆਂ ਕੋਲ। ਸੋ ਕਿਉਂ ਪਹੁੰਚਿਆ? ਕਿਉਂਕਿ ਉਹਦਾ ਕਾਰਨ ਆ ਕਿ ਵਕਾਲਤ ਦਾ ਕੰਮ ਤਾਂ ਬਹੁਤ ਲੋਕ ਕਰਦੇ ਨੇ, ਬਹੁਤ ਅੱਛਾ ਪ੍ਰੋਫੈਸ਼ਨ ਆ, ਲੋਕਾਂ ਦੀ ਜ਼ਿੰਦਗੀ ਬਚਦੀ ਆ, ਜਾਨਾਂ ਬਚਾਉਂਦੇ ਨੇ। ਪਰ ਮੈਂ ਸਤਨਾਮ ਸਿੰਘ ਜੀ ਨੂੰ ਕਿਉਂ ਮਿਲਣ ਆਇਆ? ਕਿਉਂਕਿ ਸਤਨਾਮ ਸਿੰਘ ਜੀ ਨੇ ਨਾ ਪਿਛਲੇ ਦਿਨਾਂ ਦੇ ਵਿੱਚ ਮੈਂ ਇਹਨਾਂ ਦੀਆਂ ਕਈ ਵੀਡੀਓ ਦੇਖੀਆਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ, ਐਪਾਂ ਦੇ ਉੱਤੇ, ਵੱਖ-ਵੱਖ ਦੇ ਫੇਸਬੁੱਕ ਦੇ ਉੱਤੇ, Advocate Singh 1313 ਤੇ, ਜਿਨ੍ਹਾਂ ਦੇ ਉੱਤੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਕਾਨੂੰਨ ਹਰ ਕਿਸੇ ਲਈ ਬਣਿਆ ਹੋਇਆ, ਕਾਨੂੰਨ ਹਰ ਕਿਸੇ ਦੀ ਕਿਵੇਂ ਮਦਦ ਕਰਦਾ ਉਹ ਤੇ ਕਿੱਥੇ-ਕਿੱਥੇ ਤੁਹਾਡੀ ਹੈਲਪ ਹੋ ਸਕਦੀ ਆ। ਤੁਹਾਨੂੰ ਕਈ ਵਾਰੀ ਕਚਹਿਰੀਆਂ 'ਚ ਜਾਂ ਥਾਣਿਆਂ ਦੇ ਵਿੱਚ ਰੁਲਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕਿੱਥੇ-ਕਿੱਥੇ। ਮੈਨੂੰ ਬੜੀ ਤੁਹਾਡਾ ਪੇਜ ਹੈ ਜੀ, ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਨੇ ਜੋ ਤੁਸੀਂ ਉਹਦੇ ਤੇ ਬੋਲਦੇ ਹੋ।
ਠੀਕ ਹੈ ਜੀ।
ਸੋ ਹਰ ਵੀਡੀਓ ਤੁਹਾਡੀ ਵਾਕਈ ਜਾਣਕਾਰੀ ਵਾਲੀ ਹੁੰਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਮੈਂ ਤੁਹਾਨੂੰ ਇਸ ਕਰਕੇ ਅੱਜ ਤੁਹਾਨੂੰ ਵਧਾਈਆਂ ਦੇਣ ਆਇਆ ਵੀ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਜੀ ਆਇਆਂ ਜੀ ਆਖਦੇ ਹਾਂ ਤੇ ਦਰਸ਼ਕਾਂ ਨੂੰ ਫਤਿਹ ਬੁਲਾਉਂਦੇ ਹਾਂ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਜਿਹੜੇ ਸਮਾਜ ਦੇ ਵਿੱਚ ਕੁਦਰਤ ਤੋਂ ਅਸੀਂ ਇੰਨੀਆਂ ਚੀਜ਼ਾਂ ਜਿਹੜੀਆਂ ਲੈ ਰਹੇ ਹਾਂ, ਸਾਡਾ ਵੀ ਕੁਝ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਕੰਮ ਦੇ ਨਾਲ ਨਾਲ ਵੀ ਜਿਹੜਾ ਸਮਾਜ ਨੂੰ ਜਾਂ ਇੱਕ ਸੁਸਾਇਟੀ ਨੂੰ ਰਿਟਰਨ ਦਈਏ ਕੁਝ, ਜਿਹੜਾ ਆਪਣੇ ਤਰੀਕੇ ਨਾਲ ਕਿਸੇ ਦੀ ਵੀ ਜਿੱਦਾਂ ਦਾ ਵੀ ਸਾਡਾ ਪ੍ਰੋਫੈਸ਼ਨ ਹੈ ਜਾਂ ਪੇਸ਼ਾ ਹੈ, ਉਹਦੇ ਸੰਬੰਧ 'ਚ ਜਿੰਨਾ ਕੁ ਸਾਨੂੰ ਨੌਲੇਜ ਹੈ, ਕਿਸੇ ਨੂੰ ਵੀ ਹੈ, ਕੁਝ ਜਾਣਕਾਰੀ ਸਮਾਜ ਨੂੰ ਇੱਕ ਸੇਧ ਦੇ।
ਜੀ ਬਿਲਕੁਲ।
ਜਿਵੇਂ ਹੁਣ ਸਾਡੀ ਮੰਨ ਲਓ ਐਡਵੋਕੇਟਸ ਦੀ ਇੱਕ ਵੌਇਸ ਤੇ ਨੌਲੇਜ ਹੈ ਜਿਹੜੀ, ਉਹੀ ਵਿਕਦੀ ਹੈ। ਇਸ ਲਈ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਸਮਾਜ ਨੂੰ ਕੁਝ ਜਿਹੜੇ ਬੇਸਿਕ ਕਾਨੂੰਨ ਨੇ ਉਹਨਾਂ ਦੀ ਜਾਣਕਾਰੀ ਦੇ ਕੇ ਇੱਕ ਸੇਧ ਦਈਏ।
ਹਾਂ ਬਿਲਕੁਲ। ਹੂੰ
ਕਿਉਂ ਕਰਕੇ ਜਿਹੜੇ ਕਾਨੂੰਨ ਨੇ ਉਹ ਜਿੱਥੇ ਬੰਦੇ ਦੇ ਸਾਰੀ ਉਮਰ ਲਾਗੂ ਹੁੰਦੇ ਨੇ, ਉੱਥੇ ਬੰਦੇ ਦੇ ਜਦੋਂ ਬੰਦਾ ਪੈਦਾ ਵੀ ਨਹੀਂ ਹੁੰਦਾ ਤੇ ਬੰਦਾ ਮਰਦਾ ਹੈ ਉਸ ਤੋਂ ਬਾਅਦ ਵੀ ਲਾਗੂ ਹੁੰਦੇ ਨੇ।
ਹੂੰ ਹੂੰ
ਜਿਵੇਂ ਕਿ ਮੰਨ ਲਓ ਬੱਚਾ ਜਿਹੜਾ ਜਾਂ ਮਾਂ ਦੀ ਗਰਭ 'ਚ ਹੁੰਦਾ ਹੈ, ਚਾਹੇ ਇੱਕ ਮਹੀਨੇ ਦਾ ਜਾਂ ਜਿੰਨੇ ਵੀ ਮੰਥ ਦਾ, ਲੇਕਿਨ ਉਹਦੇ ਤੇ ਕਾਨੂੰਨ ਲਾਗੂ ਹੋ ਕੇ ਉਹਨੂੰ ਇੱਕ ਹੱਕ ਮਿਲ ਜਾਂਦਾ ਇਸ ਦੁਨੀਆ ਦੇ ਵਿੱਚ ਆਉਣ ਦਾ, ਤਾਂ ਕਿ ਉਹਦੇ ਜਿਹੜੇ ਮਾਂ-ਬਾਪ ਨੇ ਜਾਂ ਕੋਈ ਉਹਦੇ ਰਿਲੇਟਿਵ ਨੇ ਉਹ ਉਸ ਦਾ ਅਬੋਰਸ਼ਨ ਨਾ ਕਰਾ ਸਕਣ।
ਹੂੰ ਹੂੰ
ਇਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਦੱਸਦਾ ਕਿ ਬੇਸਿਕ ਕਾਨੂੰਨ ਦੀ ਜਾਣਕਾਰੀ ਜ਼ਰੂਰ ਕੀ ਹੈ।
ਜੀ।
ਜਿਹੜੇ ਸਾਡੇ ਪੰਜਾਬੀ ਨੇ ਖਾਸ ਤੌਰ ਤੇ, ਉਹ ਪਹਿਲਾਂ ਜਿਹੜੇ ਬੇਸਿਕ ਗੱਲ ਹੈ, ਹੁਣ ਜਿਵੇਂ ਇੱਕ ਤੁਸੀਂ ਮੁੱਦਾ ਦੇਖਿਆ ਹੋਊਗਾ ਬੁੱਗੇ ਦਾ, ਕਿੰਨੇ ਦਿਨ ਸੋਸ਼ਲ ਮੀਡੀਆ ਤੇ ਚਰਚਾ 'ਚ ਚੱਲਦਾ ਆ ਰਿਹਾ ਸੀ, ਇੱਕ ਪ੍ਰਾਪਰਟੀ ਦਾ ਰੌਲਾ ਸੀ।
ਹੂੰ ਹਾਂ ਬਿਲਕੁਲ ਜੀ। ਹੂੰ
ਜੇ ਉਹ ਬੇਸਿਕ ਕਾਨੂੰਨ ਨੂੰ ਫੋਲੋ ਕਰਕੇ ਉਹਦੀ ਜਿਹੜਾ ਰੌਲਾ ਹੈ ਕਚਹਿਰੀਆਂ 'ਚ ਲੈ ਲੈਂਦੇ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੁੰਦਾ।
ਹੂੰ
ਉਹਨਾਂ ਨੂੰ ਇਹ ਪਤਾ ਹੁੰਦਾ ਵੀ ਜਿਹੜਾ ਕਚਹਿਰੀਆਂ 'ਚ ਮੰਨ ਲਓ ਕਿਸੇ ਦਾ ਵੀ ਧਿਰ ਦੀ ਚਾਹੇ ਕੋਈ ਪ੍ਰਾਪਰਟੀ ਸੀ, ਕਿਸੇ ਦੇ ਕੋਈ ਹੱਕ ਸੀ, ਉਹ ਮੈਟਰ ਹੈ ਜਿਹੜਾ ਕਚਹਿਰੀਆਂ ਦੇ ਰਾਹੀਂ ਸੁਲਝਦਾ, ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੁੰਦਾ।
ਹੂੰ
ਹੁਣ ਐਵੇਂ ਹੀ ਆਪਾਂ ਲੱਖਾ ਸਿਧਾਣਾ ਤੇ ਮੰਨ ਲਓ ਭਾਨਾ ਸਿੱਧੂ ਦੀ ਗੱਲ ਕਰਦੇ ਆ, ਉਹ ਜਦੋਂ ਠੱਗੀ ਹੋ ਜਾਂਦੀ ਹੈ ਉਦੋਂ ਆਪਾਂ ਐਕਸ਼ਨ ਚ ਆਉਂਦੇ ਆ।
ਬਿਲਕੁਲ। ਹੂੰ
ਲੇਕਿਨ ਜੇ ਪਹਿਲਾਂ ਹੀ ਲੋਕਾਂ ਨੂੰ ਸੇਧ ਦਿੱਤੀ ਜਾਵੇ ਵੀ ਟਰੈਵਲ ਏਜੰਟ ਨੇ ਜਾਂ ਕਿੱਦਾਂ ਤੁਸੀਂ ਵੀਜ਼ਾ ਅਪਲਾਈ ਕਰਨਾ, ਇੰਨਾ ਟੀਵੀ ਤੇ ਵੀ ਚੱਲਦਾ, ਇਹ ਸਾਰੇ ਕਾਨੂੰਨ ਨੇ ਜਿਹੜੇ ਇਹ ਲੋਕਾਂ ਨੂੰ ਪਤਾ ਹੋਣੇ ਚਾਹੀਦੇ ਨੇ।
ਹੂੰ ਹੂੰ
ਕਾਨੂੰਨ ਨੇ ਕੁਝ ਔਰਤਾਂ ਪ੍ਰਤੀ ਨੇ ਬੇਸਿਕ ਕਾਨੂੰਨ।
ਹੂੰ ਹੂੰ ਹੂੰ
ਔਰਤਾਂ ਸਾਡੀਆਂ ਭੈਣਾਂ, ਧੀਆਂ ਇੱਕ ਵਿਆਹ ਕੇ ਸਹੁਰਾ ਘਰ 'ਚ ਜਾਂਦੀਆਂ ਨੇ, ਲੇਕਿਨ ਉਹ ਜਦੋਂ ਉਹਨਾਂ ਤੇ ਕੋਈ ਸਹੁਰਾ ਘਰ ਦਾਜ ਦਹੇਜ ਦੇ ਕਾਰਨ ਉਹਨਾਂ ਤੇ ਜੁਰਮ ਕਰਦਾ, ਉਹ ਉਸ ਨੂੰ ਸਹਿੰਦੀਆਂ ਨੇ।
ਹੂੰ ਜੀ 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 ਹੂੰ ਹੂੰ ਹੂੰ
ਇੱਕ ਦਿਨ ਅਜਿਹਾ ਆ ਜਾਂਦਾ ਕਿ ਉਹ ਆਪਣੀ ਜਾਨ ਖਤਮ ਕਰਕੇ ਆਪਣੇ ਆਪ ਨੂੰ ਤਾਂ ਖਤਮ ਕਰਦੀਆਂ ਨੇ, ਜਿੱਥੇ ਉਹਨਾਂ ਦੇ ਮਾਂ-ਬਾਪ ਜਾਂ ਭਾਈ ਭੈਣ ਰਿਲੇਟਿਵ ਵੀ ਨਾਲੇ ਖਤਮ ਹੋ ਜਾਂਦੇ ਨੇ ਇੱਕ ਤਰ੍ਹਾਂ ਨਾਲ।
ਬਿਲਕੁਲ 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 ਬਿਲਕੁਲ।
ਇਸ ਲਈ ਜੇ ਬੇਸਿਕ ਕਾਨੂੰਨ ਉਸ ਸਾਡੀ ਧੀ ਭੈਣ ਨੂੰ ਪਤਾ ਹੋਵੇ ਕਿ ਜਿਵੇਂ ਪੰਜਾਬ ਸਰਕਾਰ ਜਾਂ ਸਟੇਟ ਗੌਰਮੈਂਟ ਨੇ ਕਿਤੇ ਵੀ ਇੱਕ ਨੰਬਰ ਦਿੱਤੇ ਨੇ, ਉਹ ਉਸ ਜਿਹੜਾ ਉਹਦੇ ਉੱਪਰ ਅਤਿਆਚਾਰ ਹੈ ਉਹਦੀ ਜਾਣਕਾਰੀ ਪਹਿਲਾਂ ਹੀ ਪੁਲਿਸ ਨੂੰ ਦੇ ਕੇ ਨਾਲ ਤੁਹਾਨੂੰ ਫ੍ਰੀ ਜਿਹੜੇ ਲੀਗਲ ਏਡ ਰਾਹੀਂ ਵਕੀਲ ਮਿਲਦੇ ਨੇ, ਜਿਹੜੀ ਕਿ ਤੁਹਾਡੇ ਜਿਹੜੇ ਕੇਸ ਨੇ ਉਹਨਾਂ ਦਾ ਵੀ ਜਿਹੜਾ ਅਦਾਲਤਾਂ ਦੇ ਅੱਜ ਕੱਲ੍ਹ ਹੈ ਗੁਪਤ ਰੱਖਿਆ ਜਾਂਦਾ।
ਜੀ।
ਇਸ ਲਈ ਤੁਸੀਂ ਉਹ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਇਨਸਾਫ ਉੱਥੋਂ ਲੈ ਸਕੇ ਹੋ।
ਹੂੰ ਬਿਲਕੁਲ। ਅਤੇ ਦੂਜੀ ਗੱਲ ਹੈ ਜੀ, ਜਿਹੜੇ ਵਕੀਲ ਦੇ ਕੋਲ ਜੇ ਅਗਰ ਮੈਂ ਰਾਏ ਲੈਣ ਜਾਂਦਾ, ਜਿਵੇਂ ਮੈਂ ਤੁਹਾਡੇ ਪੇਜ ਦੇ ਉੱਤੇ ਆਪਾਂ ਜਿਹੜੀ ਚੀਜ਼ ਦੇਖੀ ਆ, ਜੇ ਮੈਂ ਉਹੀ ਰਾਏ ਜਿਹੜੀ ਆ ਤੁਹਾਡੇ ਕੋਲ ਇੱਥੇ ਤੁਹਾਡੇ ਦਫ਼ਤਰ ਆਉਣਾ ਜਾਂ ਮੈਂ ਤੁਹਾਡੇ ਘਰ ਆਉਣਾ ਉਹਦੀ ਰਾਏ ਲੈਣ ਦੀ, ਤਾਂ ਤੁਸੀਂ ਫੀਸ ਲੈਂਗੇ ਹੋ, ਪਰ ਤੁਸੀਂ ਸੋਸ਼ਲ ਮੀਡੀਆ ਤੇ ਫ੍ਰੀ ਵੰਡ ਰਹੇ ਹੋ, ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ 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 ਬਿਲਕੁਲ ਠੀਕ ਹੈ ਜੀ, ਫ੍ਰੀ। ਹਾਂਜੀ, ਸਾਡਾ ਇੱਕ ਦੇਖੋ WhatsApp number ਹੈ ਜਿਹੜਾ ਅਸੀਂ ਸਕਰੀਨ ਤੇ ਡਿਸਪਲੇ ਵੀ ਕਰ ਦਵਾਂਗੇ, ਉਹ ਤੇ ਤੁਸੀਂ ਸਾਨੂੰ ਮੈਸੇਜ ਕਰੋ।
ਜੀ ਜੀ ਜੀ
ਜਿੰਨੇ ਕੁ ਪ੍ਰਮਾਤਮਾ ਨੇ ਕਾਬਲ ਬਣਾਇਆ ਜਾਂ ਜਿੰਨਾ ਕੁ ਵੀ ਹੋ ਸਕਿਆ ਉਨੀ ਜ਼ਰੂਰ ਅਸੀਂ ਮਦਦ ਕਰਾਂਗੇ, ਜ਼ਰੂਰ ਸਹਾਇਤਾ ਕਰਾਂਗੇ।
ਜੀ ਜੀ। ਨਹੀਂ ਕਰਨੀ ਚਾਹੀਦੀ ਹੈ। ਦੇਖੋ, ਆਪਾਂ ਮਨੁੱਖੀ ਜਾਮੇ ਦੇ ਵਿੱਚ ਆਏ ਹਾਂ, ਸਾਡਾ ਫਰਜ਼ ਬਣਦਾ।
ਹਾਂ
ਮੈਨੂੰ ਲੱਗਦਾ ਵੀ ਹਰ ਵਿਅਕਤੀ ਨੂੰ ਆਪਣੀ ਸੀਮਾ ਦੇ ਅਨੁਸਾਰ, ਆਪਣੀ ਕਾਬਲੀਅਤ ਦੇ ਅਨੁਸਾਰ ਉਹਨੂੰ ਦਸਵੰਧ ਕੱਢਣਾ ਚਾਹੀਦਾ। ਮੈਨੂੰ ਲੱਗਦਾ ਵੀ ਇਹ ਜਿਹੜੀ ਤੁਸੀਂ ਆਹ ਕੰਮ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਸਲਾਹ ਦੇਣ ਦਾ, ਇਹ ਦਸਵੰਧ ਕੱਢਣ ਨਾਲ ਬਰੋਬਰ ਆ।
ਹਾਂਜੀ ਹਾਂਜੀ। ਚਲੋ ਇਹ ਵੈਸੇ ਤੁਹਾਡਾ ਬੜੱਪਣ ਹੈ ਇਹ ਗੱਲ ਦਾ, ਲੇਕਿਨ ਚਲੋ ਹਲੇ ਤਾਂ ਸ਼ੁਰੂਆਤ ਹੈ। ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਜਦੋਂ ਮਨੁੱਖ ਪਹਿਲਾਂ ਤਾਂ ਲਿਟਰੇਸੀ ਰੇਟ ਪੰਜਾਬ ਜਾਂ ਕਈ ਸੂਬਿਆਂ 'ਚ ਬਹੁਤ ਸੀ, ਲੇਕਿਨ ਇੱਕ ਨਵਾਂ ਚਾਨਣ ਆਇਆ, ਲੋਕ ਪੜ੍ਹ ਲਿਖਣ ਲੱਗ ਗਏ।
ਜੀ ਜੀ ਜੀ।
ਲੇਕਿਨ ਇੱਕ ਇਹ ਵੀ ਇਹੋ ਜਿਹਾ ਦੌਰ ਆਵੇ ਕਿ ਸਾਡੀਆਂ ਸਰਕਾਰਾਂ ਤੋਂ ਉਮੀਦ ਨਾ ਕਰੋ ਕਿ ਲੋਕ ਪੜ੍ਹ ਲਿਖਣ ਦੇ ਨਾਲ ਕਾਨੂੰਨ ਦੇ ਪ੍ਰਤੀ ਵੀ ਇੰਨਾ ਅਵੇਅਰ ਹੋ ਜਾਣ ਕਿ ਜਿਹੜੀ ਉਹ ਆਪਣੀ ਆਵਾਜ਼ ਹੈ, ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਜਾਂ ਕੋਈ ਵੀ ਆਪਣੀ ਆਵਾਜ਼ ਚੱਕ ਕੇ ਉਹ ਆਪ ਇਨਸਾਫ ਲੈ ਸਕਣ ਤੇ ਆਪਣੇ ਜਿਹੜੀ ਹੱਕਾਂ ਦੀ ਰਾਖੀ ਉਹ ਆਪ ਕਰ ਸਕਣ।
ਹੂੰ ਲੋਕਾਂ ਦਾ ਸ਼ੋਸ਼ਣ ਹੁੰਦਾ ਹੀ ਇਸ ਕਰਕੇ ਕਿਉਂਕਿ ਉਹਨਾਂ ਕੋਲ ਕਾਨੂੰਨ ਦੀ ਜਾਣਕਾਰੀ ਨਹੀਂ ਹੁੰਦੀ।
ਹੁਣ ਹਾਂ, ਕਾਨੂੰਨ ਦੀ ਜਾਣਕਾਰੀ ਨਹੀਂ।
ਹਾਂ, ਸੋ ਬਿਲਕੁਲ ਜਿਹੜੇ ਵੀਰ ਜੀ ਦੇ ਪੇਜ ਆ ਨਾ, Advocate Singh 1313, ਇਹਨੂੰ ਜ਼ਰੂਰ ਫੋਲੋ ਕਰੋ, ਕਿਉਂਕਿ ਤੁਹਾਨੂੰ ਇਹਦੇ ਉੱਤੇ ਇਹੀ ਚੀਜ਼ਾਂ ਦੀ ਜਾਣਕਾਰੀ ਮਿਲਣੀ ਆ ਵੀ ਤੁਹਾਨੂੰ ਕਾਨੂੰਨ ਕੀ ਕੀ ਹੱਕ ਦਿੰਦਾ, ਤੁਹਾਨੂੰ ਕਾਨੂੰਨ ਮੰਨ ਲਓ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਜਾਂ ਤੁਹਾਡੇ ਕੋਲ ਨਹੀਂ ਹੈਗੀਆਂ ਹੋਰ ਕਈ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਤੋਂ ਕਿਵੇਂ ਤੁਹਾਡੀ ਹੈਲਪ ਹੋ ਸਕਦੀ ਆ, ਉਹ ਤੁਹਾਡੇ ਕੀ ਕੀ ਕਾਨੂੰਨ ਨੇ, ਤੁਹਾਡੇ ਕੀ ਕੀ ਅਧਿਕਾਰ ਨੇ। ਇਸ ਤਰੀਕੇ ਦੀਆਂ ਹਰ ਰੋਜ਼ ਇੱਕ ਵੀਡੀਓ ਅਪਲੋਡ ਹੋ ਰਹੀ ਆ। ਸੋ ਜ਼ਰੂਰ ਤੁਸੀਂ ਵੀਰ ਜੀ ਦੇ ਪੇਜ ਨੂੰ, ਵੀਰ ਜੀ ਦੇ ਫੇਸਬੁੱਕ ਤੇ, ਇੰਸਟਾ ਤੇ, YouTube ਤੇ, ਜਿੱਥੇ ਮਰਜ਼ੀ ਜੇ ਤੁਸੀਂ Advocate Singh 1313 ਭਰ ਲਓ ਤੇ ਤੁਹਾਨੂੰ ਉਹਦੇ ਵਿੱਚੋਂ ਇਹਨਾਂ ਦੀਆਂ ਨਵੀਂ ਤੋਂ ਨਵੀਂ ਜਾਣਕਾਰੀਆਂ ਤੁਹਾਨੂੰ ਰੋਜ਼ ਪ੍ਰੋਵਾਈਡ ਹੋਣਗੀਆਂ। ਤੁਸੀਂ ਵੀ ਕੁਝ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਇਹਦੇ ਬਾਰੇ ਜ਼ਰੂਰ ਦੱਸਦਾ ਕਿ ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਹੈ, ਉਹਦੇ ਵਿੱਚ ਜਿਹੜੇ ਨਿਯਮ ਅਤੇ ਕਾਨੂੰਨ ਬਣੇ ਨੇ, ਬੜੀ ਆਸਾਨ ਭਾਸ਼ਾ ਪੰਜਾਬੀ ਦੇ ਵਿੱਚ ਅਸੀਂ ਵੀਡੀਓ ਬਣਾਉਂਦੇ ਹਾਂ, ਤਾਂ ਕਿ ਤੁਹਾਡੀ ਮੂਵੇਬਲ ਪ੍ਰਾਪਰਟੀ ਤੋਂ ਲੈ ਕੇ ਇਮੂਵੇਬਲ ਪ੍ਰਾਪਰਟੀ, ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਤੁਹਾਡੇ ਆਫਿਸ ਤੱਕ ਦੇ ਜਿਹੜੇ ਕਾਨੂੰਨ ਬਣੇ ਨੇ, ਉਹਦੀ ਜਿਹੜੀ ਬੇਸਿਕ ਜਾਣਕਾਰੀ ਹੈ ਸਾਡੀ ਵੀਡੀਓ ਦੇ ਵਿੱਚ ਉਹ ਦੇਖਣ ਨੂੰ ਮਿਲੇਗੀ।
ਵਾਹ ਜੀ ਵਾਹ, ਬਹੁਤ।
ਜਿਵੇਂ ਕਿ ਹੁਣ ਮੰਨ ਲਓ ਇੱਕ ਪ੍ਰਾਪਰਟੀ ਦਾ ਹੀ ਮੁੱਦਾ ਹੈ, ਚਾਹੇ ਮੰਨ ਲਓ ਆਮ ਤੌਰ ਤੇ ਸਮਾਜ ਦੇ ਵਿੱਚ ਸਾਡੀ ਫੈਮਿਲੀ ਜਿਹੜੀ ਵੰਡ ਅਸੀਂ ਕਰ ਲੈਂਦੇ ਹਾਂ, ਲੇਕਿਨ ਜਦੋਂ ਕਿਸੇ ਨੂੰ ਲੱਗਦਾ ਕਿ ਮੇਰੇ ਕੋਲ ਹਿੱਸਾ ਘੱਟ ਹੈ, ਤਾਂ ਜਿਹੜਾ ਇੱਕ ਭਾਈ ਦੋ ਭਾਈ ਲੜਦੇ ਨੇ ਆਮ ਤੌਰ ਤੇ, ਉਹ ਵੱਟ ਦੇ ਪਿੱਛੇ ਉਹਨੂੰ ਤਾਂ ਵੱਢ ਦੂਗਾ, ਲੇਕਿਨ ਇੱਕ ਛੋਟੀ ਜਿਹੀ ਜਿਹੜੀ ਰੈਵਨਿਊ ਕੋਰਟਸ ਰਾਹੀਂ ਉਸ ਪ੍ਰਾਪਰਟੀ ਦੀ ਨਿਸ਼ਾਨਦੇਹੀ ਜਾਂ ਤਕਸੀਮ ਨਹੀਂ ਕਰਾਊਗਾ। ਇਸ ਲਈ ਜਿਵੇਂ ਨਿਸ਼ਾਨਦੇਹੀ ਦਾ ਪ੍ਰੋਸੈਸ ਹੈ, ਉਹ ਬੜਾ ਆਸਾਨ ਹੈ ਕਿ ਇੱਕ ਐਪਲੀਕੇਸ਼ਨ ਤੁਸੀਂ CRO, ਜਿਹੜਾ ਕਿ ਰੈਵਨਿਊ ਆਫੀਸਰ ਤਹਿਸੀਲਦਾਰ ਹੁੰਦਾ, ਸਰਕਲ ਆਫੀਸਰ, ਉਹਦੇ ਦੇ ਕੇ ਤੁਸੀਂ ਮੌਕੇ ਤੇ ਪਟਵਾਰੀ ਜਾਊ, ਜਰੀਬ ਰਾਹੀਂ ਮਿਣਤੀ ਹੋ ਕੇ ਨਕਸ਼ਾ ਤਫਾਵਤ ਬਣ ਕੇ ਬੜੀ ਆਸਾਨ ਨਿਸ਼ਾਨਦੇਹੀ ਹੋ ਜਾਂਦੀ ਹੈ।
ਹਾਂ ਬਿਲਕੁਲ ਜੀ, ਜੀ ਜੀ ਜੀ,
ਲੇਕਿਨ ਲੋਕਾਂ ਨੂੰ ਪਤਾ ਨਹੀਂ, ਕਚਹਿਰੀਆਂ ਦੇ ਮੁੱਦੇ ਬਹੁਤ ਬੜੇ ਲੱਗਦੇ ਨੇ, ਲੇਕਿਨ ਹੁਣ ਦੇ ਜਿਹੜੇ ਕਚਹਿਰੀਆਂ ਦੇ ਕੰਮ ਨੇ, ਕੋਰਟਾਂ ਦੇ ਕੰਮ ਨੇ, ਉਹ ਬੜਾ ਛੇਤੀ ਤੁਹਾਨੂੰ ਜਲਦ ਇਨਸਾਫ ਮਿਲਦਾ ਹੈ। ਉੱਥੇ ਕੋਈ ਕਿਸੇ ਦਾ ਕੋਈ ਵੱਡਾ, ਜਿਵੇਂ ਕੋਈ ਪੈਸੇ 'ਚ ਵੱਡਾ ਜਾਂ ਕੋਈ ਪੋਲੀਟੀਸ਼ੀਅਨ ਕਿਸੇ ਨਾਲ ਜੁੜਿਆ ਹੋਇਆ ਜਾਂ ਕੋਈ ਤਾਕਤਵਰ ਬੰਦਾ, ਉਹਦਾ ਜ਼ੋਰ ਨਹੀਂ ਚੱਲਦਾ।
ਬਿਲਕੁਲ ਬਿਲਕੁਲ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਜ਼ਰੂਰ ਵੀਰ ਜੀ ਦੇ ਜਿਹੜੇ ਚੈਨਲ ਨੇ ਉਹਨਾਂ ਨੂੰ ਫੋਲੋ ਕਰੋ ਤੇ ਤਾਂ ਕਿ ਜੋ ਤੁਹਾਨੂੰ ਕਾਨੂੰਨ ਬਾਰੇ ਜਾਣਕਾਰੀ ਮਿਲ ਸਕੇ, ਤੁਹਾਡੇ ਹੱਕਾਂ ਬਾਰੇ ਜਾਣਕਾਰੀ ਮਿਲ ਸਕੇ। ਧੰਨਵਾਦ,
ਮੈਂ ਇੱਕ ਗੱਲ ਵੀਰ ਜੀ ਬਾਰੇ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਵੇਂ ਅਸੀਂ ਤਾਂ ਹਲੇ ਕੋਸ਼ਿਸ਼ ਕਰਨੀ ਸ਼ੁਰੂ ਕੀਤੀ ਹੈ, ਲੇਕਿਨ ਜਿਹੜੇ ਇਹ ਵੀਡੀਓ ਬਣਾਉਂਦੇ ਨੇ, ਇਹਨਾਂ ਦੀ ਵੀਡੀਓ ਦੇ ਵਿੱਚ ਇੱਕ ਸਮਾਜ ਦੇ ਲਈ ਬੜਾ ਮੋਟੀਵੇਸ਼ਨ, ਬੜੀਆਂ ਯਾਨੀ ਕਿ ਇੱਕ ਤਰ੍ਹਾਂ ਦਾ ਸੁਨੇਹਾ ਹੁੰਦਾ ਕਿ ਸਮਾਜ ਕਿੱਧਰ ਜਾ ਰਿਹਾ ਤੇ ਕਿਵੇਂ ਤੁਸੀਂ ਵਧੀਆ ਸਮਾਜ ਦੀ ਕਾਮਨਾ ਕਰ ਸਕਦੇ ਹੋ। ਬਹੁਤ ਵਧੀਆ ਸੁਨੇਹਾ ਹੁੰਦਾ ਹੈ। ਇਹਨਾਂ ਨੂੰ ਵੀ ਮੈਂ ਜ਼ਰੂਰ ਇਸ ਗੱਲ ਦੀ ਮੁਬਾਰਕ ਤੇ ਧੰਨਵਾਦ ਕਰੂੰਗਾ ਕਿ ਇਹ ਵੀ ਸਮਾਜ ਦੇ ਵਿੱਚ ਇੱਕ ਵਧੀਆ ਵੀਡੀਓ ਬਣਾਉਂਦੇ ਨੇ।
ਸ਼ੁਕਰੀਆ ਜੀ। ਸੋ ਮੈਂ ਬੇਨਤੀ ਕਰਦਾ ਕਿ ਵੀਰ ਜੀ ਦਾ ਜਿਹੜਾ ਚੈਨਲ ਆ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜੋ ਤੁਹਾਨੂੰ ਸਹੀ ਕਾਨੂੰਨ ਦੀ ਜਾਣਕਾਰੀ, ਤੁਹਾਡੇ ਹੱਕਾਂ ਬਾਰੇ ਪਤਾ ਲੱਗ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।